ਬਹੁਤ ਜਨਮ ਵਿਛੜੇ ਥੇ ਮਾਧੋ, ਇਹ ਜਨਮ ਤੁਮਾਰੇ ਲੇਖੇ। ਕਹਿ ਰਵਿਦਾਸ ਆਸ ਲਗ ਜੀਵਾ, ਆਸ ਲਗ ਜੀਵਾ। ਕਹਿ ਰਵਿਦਾਸ ਆਸ ਲਗ ਜੀਵਾ, ਫਿਰ ਭਇਓ ਦਰਸ਼ਨ ਦੇਖੇ। ਆਨੰਦ ਹੋਈ ਨਿਧਾਨ ਗੁਰੂ ਗਰੀਬ ਨਿਵਾਜ। ਆਖਣਾ ਜੀ ਸਤਿਨਾਮ ਸ੍ਰੀ ਵਾਹਿਗੁਰੂ ਜੀ। ਮੇਰਾ ਗੋਬਿੰਦ, ਮੇਰਾ ਗੋਬਿੰਦ ਨੀਚੈ ਊਚ ਕਰੇ, ਮੇਰਾ ਗੋਬਿੰਦ ਨੀਚੈ ਊਚ ਕਰੇ। ਕਾਹੂ ਤੇ ਨਾ ਡਰੈ, ਕਾਹੂ ਤੇ ਨਾ ਡਰੈ, ਕਾਹੂ ਤੇ ਨਾ ਡਰੈ। ਮੇਰਾ ਗੋਬਿੰਦ, ਮੇਰਾ ਗੋਬਿੰਦ ਨੀਚੈ ਊਚ ਕਰੇ। ਐਸੀ ਲਾਲ ਤੁਝ ਬਿਨ ਕੌਣ ਕਰੇ, ਐਸੀ ਤੁਝ ਬਿਨ ਕੌਣ ਕਰੇ। ਐਸੀ ਲਾਲ ਤੁਝ ਬਿਨ ਕੌਣ ਕਰੇ। ਐਸੀ ਲਾਲ ਤੁਝ ਬਿਨ ਕੌਣ ਕਰੇ। ਗਰੀਬ ਨਿਵਾਜ ਗੁਸਈਆ ਮੇਰਾ ਮਾਥੇ ਛਤਰ ਧਰੈ। ਗਰੀਬ ਨਿਵਾਜ ਗੁਸਈਆ ਮੇਰਾ ਮਾਥੇ ਛਤਰ ਧਰੈ। ਮਾਥੇ ਛਤਰ ਧਰੈ, ਮਾਥੇ ਛਤਰ ਧਰੈ, ਮਾਥੇ ਛਤਰ ਧਰੈ। ਮੇਰਾ ਗੋਬਿੰਦ, ਮੇਰਾ ਗੋਬਿੰਦ ਨੀਚੈ ਊਚ ਕਰੇ। ਜਾ ਕੀ ਛੋਟ ਜਗਤ ਕੋ ਲਾਗੈ ਤਾ ਪਰ ਤੂੰ ਹੀ ਟਰੈ। ਨੀਚੈ ਊਚ ਕਰੇ ਮੇਰਾ ਗੋਬਿੰਦ ਕਾਹੂ ਤੇ ਨਾ ਡਰੈ। ਜਾ ਕੀ ਛੋਟ ਜਗਤ ਕੋ ਲਾਗੈ ਤਾ ਪਰ ਤੂੰ ਹੀ ਟਰੈ। ਨੀਚੈ ਊਚ, ਨੀਚੈ ਊਚ ਕਰੇ ਮੇਰਾ ਗੋਬਿੰਦ ਕਾਹੂ, ਕਾਹੂ ਤੇ ਨਾ ਡਰੈ। ਐਸੀ ਲਾਲ ਤੁਝ ਬਿਨ ਕੌਣ ਕਰੇ, ਗਰੀਬ ਨਿਵਾਜ ਗੁਸਈਆ ਮੇਰਾ।
ਜਾ ਕੀ ਛੋਟ ਜਗਤ ਪਉ ਲਾਗੈ, ਤਾ ਪਰ ਤੂੰ ਹੀ ਟਰੈ। ਨੀਚੈ ਊਚ ਕਰੇ ਮੇਰਾ ਗੋਬਿੰਦ, ਕਾਹੂ ਤੇ ਨਾ ਡਰੈ। ਕਾਹੂ ਤੇ ਨਾ ਡਰੈ, ਕਾਹੂ ਤੇ ਨਾ ਡਰੈ, ਕਾਹੂ ਤੇ ਨਾ ਡਰੈ। ਮੇਰਾ ਗੋਬਿੰਦ, ਮੇਰਾ ਗੋਬਿੰਦ ਨੀਚੈ ਊਚ ਕਰੈ। ਨਾਮਦੇਵ ਕਬੀਰ ਤਿਲੋਚਨ ਸਦ ਨਾ ਸੈਨ ਤਰੈ। ਕਹਿ ਰਵਿਦਾਸ ਸੁਨੋ ਰੇ ਸੰਤੋ, ਹਰਿ ਜੀਉ ਤੇ ਸਭੈ ਸਰੈ। ਨਾਮਦੇਵ ਕਬੀਰ ਤਿਲੋਚਨ ਸਦ ਨਾ ਸੈਨ ਤਰੈ। ਕਹਿ ਰਵਿਦਾਸ ਸੁਨੋ ਰੇ ਸੰਤੋ, ਹਰਿ ਜੀਉ ਤੇ ਸਭੈ ਸਰੈ। ਹਰਿ ਜੀਉ ਤੇ ਸਭੈ ਸਰੈ, ਹਰਿ ਜੀਉ ਤੇ ਸਭੈ ਸਰੈ, ਹਰਿ ਜੀਉ ਤੇ ਸਭੈ ਸਰੈ। ਮੇਰਾ ਗੋਬਿੰਦ, ਮੇਰਾ ਗੋਬਿੰਦ ਨੀਚੈ ਊਚ ਕਰੈ। ਮੇਰਾ ਗੋਬਿੰਦ ਨੀਚੈ ਊਚ ਕਰੈ। ਮੇਰਾ ਗੋਬਿੰਦ ਨੀਚੈ ਊਚ ਕਰੈ।
ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ ਜੀਓ। ਹਜ਼ੂਰ ਅੰਦਰ ਪਰਮ ਪੂਜਯ ਪਾਕ ਫਖਰੇ ਮੌਜੂਦਾਤ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਦੀ ਛਤਰ ਛਾਇਆ ਹੇਠ, ਪੰਜ ਪਿਆਰੇ ਸਾਹਿਬਾਨਾਂ ਦੀ ਰਹਿਨੁਮਾਈ ਹੇਠ, ਸ਼੍ਰੋਮਣੀ ਭਗਤ ਮਹਾਨ ਯੋਧੇ ਧੰਨ ਧੰਨ ਭਗਤ ਰਵਿਦਾਸ ਜੀਆਂ ਦੇ ਜਨਮ ਦਿਹਾੜੇ ਨੂੰ ਸਮਰਪਿਤ ਨਗਰ ਕੀਰਤਨ ਦੇ ਰੂਪ ਦੇ ਵਿੱਚ ਜੁੜੇ ਗੁਰੂ ਪਿਆਰੇ, ਗੁਰੂ ਸਵਾਰੇ ਸਾਧ ਸੰਗਤ ਜਨੋ, ਆਓ ਫਤਿਹ ਦੀ ਸਾਂਝ ਪਾਓ, ਕੋਈ ਵੀ ਰਸਨਾ ਫਤਿਹ ਦੇ ਪਾਵਨ ਜਾਪ ਤੋਂ ਵਾਂਝੀ ਨਾ ਰਹੇ। ਸਾਰੇ ਗੱਜ ਵੱਜ ਕੇ ਆਖੋ ਜੀ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਿਗੁਰਾਂ ਦੀ ਅਪਾਰ ਕਿਰਪਾ ਰਹਿਮਤ ਦਾ ਸਦਕਾ ਭਗਤ ਜੀਆਂ ਨੇ ਤਰਸ ਕੀਤਾ, ਰਹਿਮ ਕੀਤਾ, ਇਹ ਸੁਭਾਗ ਸਮਾਂ ਸਾਨੂੰ ਬਖਸ਼ਿਸ਼ ਕੀਤਾ। ਅਸੀਂ ਸਾਰੇ ਰਲ ਮਿਲ ਕਰਕੇ ਨਗਰ ਕੀਰਤਨ ਦੇ ਰੂਪ ਦੇ ਵਿੱਚ ਇਕੱਤਰ ਹੋ ਕੇ ਸਤਿਗੁਰੂ ਤੇ ਭਗਤ ਜੀਆਂ ਦੀ ਖੁਸ਼ੀਆਂ ਦੇ ਆਪਾਂ ਪਾਤਰ ਬਣਨਾ ਕਰ ਰਹੇ ਹਾਂ। ਤੇ ਇੱਕ ਹੋਰ ਵਿਲੱਖਣ ਬਾਤ, ਬੜਾ ਮਨ ਖੁਸ਼ ਹੋਇਆ। ਗੁਰਬਾਣੀ ਦਾ ਫਰਮਾਨ ਹੈ, ਅਵਲ ਅੱਲਾ ਨੂਰ ਉਪਾਇਆ ਕੁਦਰਤ ਕੇ ਸਭ ਬੰਦੇ, ਏਕ ਨੂਰ ਤੇ ਸਭ ਜਗ ਉਪਜਿਆ, ਕੌਣ ਭਲੇ ਕੌਣ ਮੰਦੇ। ਤੇ ਜਿਨ੍ਹਾਂ ਦਾ ਅੱਜ ਆਪਾਂ ਜਨਮ ਦਿਹਾੜਾ ਮਨਾਉਣਾ ਕਰ ਰਹੇ ਹਾਂ, ਉਹਨਾਂ ਦਾ ਵੀ ਸਾਨੂੰ ਇਹੋ ਹੀ ਉਪਦੇਸ਼ ਰਿਹਾ। ਉਹਨਾਂ ਨੇ ਸਾਨੂੰ ਆਪਣੀ ਜ਼ਿੰਦਗੀ ਦੇ ਵਿੱਚ ਇੱਕੋ ਝੰਡੇ ਥੱਲੇ ਕਰਨ ਦਾ ਗੁਰੂ ਪਿਆਰੇ ਖਾਲਸਾ ਜੀ ਯਤਨ ਕੀਤਾ ਤੇ ਅੱਜ ਉਹ ਤੱਕਣ ਨੂੰ ਮਿਲ ਰਿਹਾ। ਬੜਾ ਮਨ ਖੁਸ਼ ਹੋਇਆ। ਤੱਕਿਓ, ਸਾਡੇ ਗੁਰੂਆਂ ਨੇ, ਸਾਡੇ ਪੀਰਾਂ ਨੇ, ਸਾਡੇ ਰਹਿਬਰਾਂ ਨੇ ਸਾਡੇ ਵਿੱਚੋਂ ਜਾਤ ਪਾਤ ਦਾ ਇਹ ਜੋ ਭਰਮ ਸੀ, ਊਚ ਨੀਚ ਦਾ ਬਖੇੜਾ ਖਤਮ ਕਰਕੇ ਸਾਨੂੰ ਇੱਕ ਹੋਣ ਦੇ ਲਈ ਆਖਿਆ। ਤੇ ਤੱਕਿਓ, ਆ ਜਿਹੜਾ ਪੜਾਅ ਲੱਗਿਆ ਏ, ਤੁਸੀਂ ਮੇਰੇ ਤੋਂ ਜ਼ਿਆਦਾ ਜਾਣਦੇ ਹੋ। ਇਹ ਗੁਰੂ ਪਿਆਰੇ ਖਾਲਸਾ ਜੀਓ, ਮੈਂ ਮੇਰੀ ਨੂੰ ਮਿਟਾ ਕੇ, ਜਾਤ ਪਾਤ ਦਾ ਭਰਮ ਮਿਟਾ ਕੇ, ਉੱਚੇ ਤੇ ਨੀਵੇਂ ਦਾ ਭਰਮ ਮਿਟਾ ਕੇ, ਤੱਕਿਓ, ਸਾਡੇ ਵੀਰਾਂ ਨੇ ਇਹ ਜਿਹੜਾ ਲੰਗਰ ਲਗਾਇਆ ਹੈ, ਕਿੰਨਾ ਵਧੀਆ ਮਾਣਯੋਗ ਉਪਰਾਲਾ ਹੈ। ਬੜਾ ਮਨ ਖੁਸ਼ ਹੁੰਦਾ ਹੈ ਜਦੋਂ ਸਾਰੇ ਅਸੀਂ ਇੱਕੋ ਝੰਡੇ ਥੱਲੇ, ਜੋ ਸਤਿਗੁਰਾਂ ਦਾ ਸਾਨੂੰ ਹੁਕਮ ਹੈ, ਜੋ ਸਾਨੂੰ ਪੂਰਨੇ ਪਾ ਕੇ ਗਏ ਨੇ, ਉਹਨਾਂ ਰਾਹਾਂ ਤੇ ਅਸੀਂ ਚੱਲਣ ਦਾ ਯਤਨ ਕਰ ਰਹੇ ਹਾਂ। ਤੱਕਿਓ, ਮੈਂ ਮੇਰੀ ਮਿਟਾ ਕੇ, ਜਾਤ ਪਾਤ ਦੇ ਭਰਮ ਮਿਟਾ ਕੇ ਤੇ ਇਹਨਾਂ ਵੀਰਾਂ ਦੀ ਚੜ੍ਹਦੀ ਕਲਾ ਲਈ ਜਿਨ੍ਹਾਂ ਨੇ ਇਹ ਮਾਣਯੋਗ ਉਪਰਾਲਾ ਕੀਤਾ, ਸੰਗਤਾਂ ਵਾਸਤੇ ਲੰਗਰਾਂ ਦੀ ਸੇਵਾ ਕੀਤੀ ਹੈ, ਸਤਿਗੁਰਾਂ ਨੂੰ ਬੜੇ ਅਦਬ ਸਤਿਕਾਰ ਜਿਉ ਆਇਆਂ ਆਖਿਆ। ਇਹਨਾਂ ਦਾ ਗੁਰੂ ਪਿਆਰੇ ਖਾਲਸਾ ਜੀ ਸਾਡੀ ਕੌਮ ਦੇ ਅੰਦਰ ਬੜਾ ਸਤਿਕਾਰ ਹੈ। ਕਦੇ ਅਸੀਂ ਇਤਿਹਾਸ ਪੜ੍ਹੀਏ, ਕਿੰਨਾ ਇਹਨਾਂ ਦਾ ਯੋਗਦਾਨ ਹੈ ਆਪਣੇ ਧਰਮ ਦੇ ਅੰਦਰ। ਤੇ ਆਪਾਂ ਸਾਰੇ ਇੱਕੋ ਆ। ਜਾਤ ਪਾਤ ਇਹ ਸਭ ਆਪਣੀਆਂ ਬਣਾਈਆਂ ਹੋਈਆਂ, ਧਰਮ ਸਭ ਆਪਣੇ ਬਣਾਏ ਆ ਗੁਰੂ ਪਿਆਰੇ ਖਾਲਸਾ ਜੀਓ। ਨਾ ਕੋਈ ਧਰਮ ਮਾੜਾ, ਨਾ ਕੋਈ ਜਾਤ ਪਾਤ ਮਾੜੀ ਹੈ, ਮਾੜੀ ਹੈ ਇਨਸਾਨ ਦੀ ਸੋਚ। ਤੇ ਆਓ ਇਹਨਾਂ ਵੀਰਾਂ ਦੀ ਚੜ੍ਹਦੀ ਕਲਾ ਲਈ ਤੇ ਕੌਮ ਦੀ ਚੜ੍ਹਦੀ ਕਲਾ ਲਈ ਆਪਾਂ ਸਤਿਗੁਰਾਂ ਦੇ ਚਰਨਾਂ ਦੇ ਵਿੱਚ ਅਰਦਾਸ ਕਰਦੇ ਹਾਂ। ਸੋ ਆਓ ਸੰਗਤਾਂ ਦਾ ਧੰਨਵਾਦ, ਸਮੁੱਚੀ ਮੈਨੇਜਮੈਂਟ ਦਾ ਧੰਨਵਾਦ, ਇੱਥੋਂ ਦੀਆਂ ਸੰਗਤਾਂ ਦਾ ਜਿਨ੍ਹਾਂ ਨੇ ਬੜੇ ਅਦਬ ਸਤਿਕਾਰ ਸੰਗਤਾਂ ਨੂੰ ਜਿਉ ਆਇਆਂ ਆਖਿਆ, ਸਤਿਗੁਰਾਂ ਨੂੰ ਜਿਉ ਆਇਆਂ ਆਖਿਆ। ਤੇ ਨਗਰ ਕੀਰਤਨ ਦੀ ਜਿਹੜੀ ਆਰੰਭਤਾ ਹੋ ਚੁੱਕੀ ਹੈ, ਸੰਗਤਾਂ ਦੇ ਚਰਨਾਂ 'ਚ ਬੇਨਤੀ ਕਰਾਂ, ਜਿਵੇਂ ਇਕਾਗਰਤਾ ਬਖਸ਼ਿਸ਼ ਕਰ ਰਹੇ ਹੋ, ਇਸੇ ਤਰ੍ਹਾਂ ਸਾਰਾ ਦਿਨ ਆਪਾਂ ਸਤਿਗੁਰਾਂ ਦੇ ਨਾਲ ਸਤਿਨਾਮ ਵਾਹਿਗੁਰੂ ਦਾ ਜਾਪ ਕਰਦੇ ਹੋਏ ਇਕਾਗਰਤਾ ਦੇ ਰੂਪ ਦੇ ਵਿੱਚ ਸਤਿਗੁਰਾਂ ਦਾ ਅਦਬ ਤੇ ਸਤਿਕਾਰ ਮੁੱਖ ਰੱਖਦੇ ਹੋਏ ਨਗਰ ਕੀਰਤਨ ਦੇ ਰੂਪ ਦੇ ਵਿੱਚ ਆਪਾਂ ਸਾਰਾ ਦਿਨ ਸ਼ਾਮਲ ਹੋਣਾ। ਜਿਹੜੀਆਂ ਸੰਗਤਾਂ ਹੁਣ ਨਗਰ ਕੀਰਤਨ ਦੇ ਵਿੱਚ ਰਲ ਗਈਆਂ ਨੇ, ਆਸ ਕਰਦੀ ਹਾਂ ਉਹ ਸ਼ਾਮ ਤੱਕ ਇਸੇ ਤਰ੍ਹਾਂ ਨਗਰ ਦੇ ਵਿੱਚ ਬਣੇ ਰਹੋਗੇ। ਨਗਰ ਕੀਰਤਨ ਦੇ ਵਿੱਚ ਸਤਿਗੁਰਾਂ ਦੀਆਂ ਆਪਾਂ ਖੁਸ਼ੀਆਂ ਪ੍ਰਾਪਤ ਕਰਨੀਆਂ ਨੇ। ਸੋ ਆਓ ਹੁਣ ਨਗਰ ਕੀਰਤਨ ਅਗਲੇ ਪੜਾਵਾਂ ਲਈ ਰਵਾਨਾ ਹੋਵੇਗਾ।
ਅਗਲੇ ਪੜਾਵਾਂ ਤੇ ਜਿਨ੍ਹਾਂ ਦੀਆਂ ਆਪਾਂ ਅੱਜ ਇਹ ਯਾਦਾਂ ਮਨਾਉਣੀਆਂ ਕਰ ਰਹੇ ਹਾਂ, ਜਿਨ੍ਹਾਂ ਦੀ ਯਾਦ ਦੇ ਅੰਦਰ ਜੁੜੇ ਹਾਂ, ਉਹਨਾਂ ਦੇ ਜੀਵਨ ਦੇ ਵਿੱਚੋਂ ਆਪ ਸੰਗਤਾਂ ਦੇ ਨਾਲ ਇਤਿਹਾਸ ਸਾਂਝਾ ਕਰਨ ਦਾ ਯਤਨ ਕਰਾਂਗੇ। ਸੋ ਉਦੋਂ ਤੱਕ ਲਈ ਦਿਓ ਇਜਾਜ਼ਤ, ਆਖੋ ਜੀ ਗੱਜ ਕੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।